ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Sidhu collection sanghera ਤੋਂ ਅੱਜ ਬਹੁਤ ਹੀ ਪਿਆਰੇ ਜਿਹੇ ਹੈਂਡ ਵਰਕ ਦੇ ਪੀਸ ਲੈ ਕੇ ਆਈ ਹਾਂ, ਜਿਹੜੇ ਆਪਾਂ ਔਨ ਆਰਡਰ ਰੈਡੀ ਕੀਤੇ ਆ। ਚੈੱਕ ਕਰ ਸਕਦੇ ਹੋ ਤੁਸੀਂ, ਪਿਓਰ ਖਾਦੀ ਦਾ ਸਟੱਫ ਆ, ਬਹੁਤ ਹੀ ਸੌਫਟ ਸਟੱਫ ਆ। ਇਹਦੇ ਉੱਪਰ ਆਪਾਂ ਇਦਾਂ ਨੈਕ ਤੇ ਵਰਕ ਕਰਕੇ ਟੋਟਲੀ ਹੈਂਡ ਵਰਕ 'ਚ ਰੈਡੀ ਕੀਤਾ ਪੀਸ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਕਿੰਨੀ ਪਿਆਰੀ ਹੋਈ ਹੋਈ ਆ। ਫੁੱਲ ਹੈਵੀ ਨੈਕ ਹੈ ਇਹਦਾ ਤੇ ਬਹੁਤ ਹੀ ਹੈਵੀ ਜੀ ਆਪਾਂ ਬਾਜੂ ਬਣਾਈ ਹੈ, ਜਿੱਦਾਂ ਭੈਣ ਨੇ ਆਪਾਂ ਨੂੰ ਕਿਹਾ ਸੀਗਾ। ਤੇ ਇਹ ਵਾਲਾ ਵਰਕ ਆ ਜਿਹੜਾ ਆਪਾਂ ਬਾਟਮ ਤੇ ਕੀਤਾ। ਬਾਟਮ ਆਪਾਂ ਸਿੰਪਲ ਵਰਕ ਕੀਤਾ, ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਪਿਆਰਾ ਪੀਸ ਬਣ ਕੇ ਰੈਡੀ ਹੋਇਆ। ਨੈਕਸਟ ਪੀਸ ਆਪਾਂ ਨੇ ਰੈਡੀ ਕੀਤਾਗਾ ਇਹ ਵਾਲਾ। ਇਹਦੇ ਵਿੱਚ ਸਿੰਪਲ ਆਪਾਂ ਨੇ ਬੂਟੀ ਪਾਈ ਆ ਥ੍ਰੈਡ ਯੂਜ਼ ਕਰਕੇ, ਨਾਲ ਆਪਾਂ ਆਰੀ ਵਰਕ ਦੇ ਵਿੱਚ ਹੈਂਡ ਵਰਕ ਦਾ ਟੱਚ ਦਿੱਤਾ। ਬਹੁਤ ਹੀ ਸੋਹਣਾ ਜਿਹਾ ਪੀਸ ਬਣ ਕੇ ਰੈਡੀ ਹੋਇਆ। ਫੁੱਲ ਸ਼ਰਟ ਤੇ ਬੂਟੀ ਆ ਤੇ ਬਾਜੂ ਤੇ ਵੀ ਫੁੱਲ ਬੂਟੀਆਂ ਪਾਈਆਂ ਹੋਈਆਂ ਨੇ। ਨੈਕਸਟ ਪੀਸ ਹੈਗਾ ਆਪਣਾ ਇਹ ਵਾਲਾ, ਟਸਰ ਸਿਲਕ ਤੇ ਹੈਗਾ। ਇਹ ਵੀ ਬਹੁਤ ਹੈਵੀ ਪੀਸ ਬਣ ਕੇ ਰੈਡੀ ਹੋਇਆ ਹੋਇਆ ਆਪਣਾ। ਤੁਸੀਂ ਦੇਖ ਸਕਦੇ ਹੋਗੇ ਘੇਰੇ ਤੇ ਕਿੰਨੇ ਸੋਹਣੇ ਫਲਾਰ ਆ ਰਹੇ ਹੈਗੇ ਤੇ ਵਿੱਚ ਬੂਟੀ ਹੈ, ਬਾਜੂ ਤੇ ਵੀ ਬਹੁਤ ਸੋਹਣੇ ਫਲਾਰ ਬਣੇ ਹੋਏ ਆ। ਐਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।